ਸਤਿ ਸ੍ਰੀ ਅਕਾਲ ਦੋਸਤੋ, ਕੱਲ੍ਹ ਨਾਲੋਂ ਬਿਹਤਰ ਬਣਨ ਦੇ ਸਫ਼ਰ ਲਈ ਮੈਂ ਹਾਜ਼ਰ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਅੱਜ ਆਪਾਂ ਗੱਲ ਕਰਾਂਗੇ ਪੈਸੇ ਦੀ, ਪਰ ਡਰਾਉਣ ਵਾਲੇ ਸ਼ਬਦਾਂ ਜਾਂ ਗੁੰਝਲਦਾਰ ਗ੍ਰਾਫਾਂ ਨਾਲ ਨਹੀਂ, ਸਗੋਂ ਉਹਨਾਂ ਸੱਚੀਆਂ ਗੱਲਾਂ ਨਾਲ ਜੋ ਸਾਡੇ ਸਾਰਿਆਂ ਨਾਲ ਵਾਪਰਦੀਆਂ ਹਨ। ਅਸੀਂ ਸਖਤ ਮਿਹਨਤ ਕਰਦੇ ਹਾਂ, ਪੂਰਾ ਮਹੀਨਾ ਕੰਮ ਕਰਦੇ ਹਾਂ, ਪਰ ਜਦੋਂ ਤਨਖਾਹ ਆਉਂਦੀ ਹੈ ਤਾਂ ਪਤਾ ਹੀ ਨਹੀਂ ਲੱਗਦਾ ਕਿੱਧਰ ਚਲੀ ਜਾਂਦੀ ਹੈ। ਇਹ ਸਭ ਕੁਝ ਸਾਡੀਆਂ ਕੁਝ ਆਦਤਾਂ, ਕੁਝ ਵਿੱਤੀ ਗਲਤੀਆਂ ਕਰਕੇ ਹੁੰਦਾ ਹੈ। ਅੱਜ ਅਸੀਂ ਉਹਨਾਂ ਛੇ ਵੱਡੀਆਂ ਗਲਤੀਆਂ ਦੀ ਜੜ੍ਹ ਤੱਕ ਜਾਵਾਂਗੇ ਜੋ ਤੁਹਾਡੇ ਪੈਸੇ ਅਤੇ ਮਿਹਨਤ ਦੋਵਾਂ ਨੂੰ ਖਤਮ ਕਰ ਰਹੀਆਂ ਹਨ, ਅਤੇ ਉਹਨਾਂ ਦਾ ਪੱਕਾ ਹੱਲ ਵੀ ਲੱਭਾਂਗੇ। ਤੁਸੀਂ ਇਹਨਾਂ ਪੁਆਇੰਟਸ ਨੂੰ ਨੋਟ ਵੀ ਕਰ ਸਕਦੇ ਹੋ। Point number one, not paying yourself first. ਆਪਣੇ ਆਪ ਨੂੰ ਪੈਸੇ ਨਾ ਦੇਣਾ। ਸਮੱਸਿਆ: ਜਿਵੇਂ ਹੀ ਬੈਂਕ ਵਿੱਚ ਤਨਖਾਹ ਦਾ ਮੈਸੇਜ ਆਉਂਦਾ ਹੈ, ਸਾਡੇ ਦਿਮਾਗ ਵਿੱਚ ਇੱਕ ਲਿਸਟ ਚੱਲ ਪੈਂਦੀ ਹੈ। ਘਰ ਦਾ ਕਿਰਾਇਆ, ਬਿਜਲੀ ਦਾ ਬਿੱਲ, ਫੋਨ ਦਾ ਬਿੱਲ, ਬੱਚਿਆਂ ਦੀ ਫੀਸ, ਗੱਡੀ ਦੀ ਕਿਸ਼ਤ। ਅਸੀਂ ਸਾਰੀ ਦੁਨੀਆ ਨੂੰ ਪੈਸੇ ਦੇ ਦਿੰਦੇ ਹਾਂ ਤੇ ਜੇ ਅਖੀਰ ਵਿੱਚ ਕੁਝ ਬਚਦਾ ਹੈ ਤਾਂ ਉਹ ਆਪਣੇ ਲਈ ਰੱਖਦੇ ਹਾਂ। ਜ਼ਿਆਦਾਤਰ ਕੇਸਾਂ ਵਿੱਚ ਕੁਝ ਨਹੀਂ ਬਚਦਾ। ਕਾਰਨ: ਅਸੀਂ ਬਚਪਨ ਤੋਂ ਹੀ ਇਹ ਗੱਲ ਸੁਣਦੇ ਆ ਰਹੇ ਹਾਂ ਕਿ ਪਹਿਲਾਂ ਘਰ ਦੀਆਂ ਜ਼ਿੰਮੇਵਾਰੀਆਂ, ਬਿੱਲ, ਕਰਜ਼ੇ ਅਤੇ ਬਾਕੀ ਸਾਰੀਆਂ ਲੋੜੀਂਦੀਆਂ ਖਰਚਾਂ ਪੂਰੀਆਂ ਕਰਨੀਆਂ ਚਾਹੀਦੀਆਂ ਹਨ। ਅਸੀਂ ਸੋਚਦੇ ਹਾਂ ਕਿ ਬਚਤ ਤਾਂ ਉਦੋਂ ਕਰਾਂਗੇ ਜਦੋਂ ਸਾਰਾ ਕੁਝ ਕਰ ਲਵਾਂਗੇ ਤੇ ਕੁਝ ਪੈਸਾ ਬਚ ਜਾਏਗਾ, ਪਰ ਅਸਲ ਵਿੱਚ ਬਚਤ ਕਦੇ ਵੀ ਬਚੇ ਹੋਏ ਪੈਸਿਆਂ ਨਾਲ ਨਹੀਂ ਹੁੰਦੀ। ਜੇ ਅਸੀਂ ਪਹਿਲਾਂ ਤੋਂ ਹੀ ਆਪਣੇ ਆਪ ਨੂੰ ਲਿਸਟ ਦੇ ਅਖੀਰ ਤੇ ਰੱਖਾਂਗੇ ਤਾਂ ਹਮੇਸ਼ਾ ਖਾਲੀ ਹੱਥ ਰਹਿ ਜਾਵਾਂਗੇ। ਹੱਲ: ਆਪਣੀ ਸੋਚ ਨੂੰ ਪੂਰੀ ਤਰ੍ਹਾਂ ਬਦਲ ਦਿਓ। PayYourselfFirst ਦਾ ਨਿਯਮ ਅਪਣਾਓ। ਜਿਸ ਦਿਨ ਤਨਖਾਹ ਆਵੇ, ਉਸੇ ਦਿਨ ਸਭ ਤੋਂ ਪਹਿਲਾਂ ਕੰਮ ਇਹ ਕਰੋ ਕਿ ਆਪਣੀ ਕਮਾਈ ਦਾ ਘੱਟੋ-ਘੱਟ ਦਸ ਪਰਸੈਂਟ ਤੋਂ ਵੀਹ ਪਰਸੈਂਟ ਹਿੱਸਾ ਇੱਕ ਵੱਖਰੇ ਬਚਤ ਜਾਂ ਨਿਵੇਸ਼ ਖਾਤੇ ਵਿੱਚ ਟ੍ਰਾਂਸਫਰ ਕਰ ਦਿਓ। ਇਸ ਪੈਸੇ ਨੂੰ ਆਪਣੀ ਤਨਖਾਹ ਦਾ ਹਿੱਸਾ ਨਾ ਸਮਝੋ, ਇਸ ਨੂੰ ਆਪਣੀ ਆਜ਼ਾਦੀ ਦਾ ਫੰਡ ਸਮਝੋ। ਬਾਕੀ ਬਚੇ ਅੱਸੀ ਨੱਬੇ ਪਰਸੈਂਟ ਪੈਸੇ ਨਾਲ ਆਪਣੇ ਖਰਚੇ ਚਲਾਓ। ਨਿਵੇਸ਼ ਕੀਤਾ ਪੈਸਾ ਤੁਹਾਡੀ ਜ਼ਿੰਦਗੀ ਵਿੱਚ ਕੀ ਰੋਲ ਅਦਾ ਕਰੇਗਾ, ਇਹ ਤੁਹਾਨੂੰ ਜ਼ਿੰਦਗੀ ਵਿੱਚ ਅੱਗੇ ਪਤਾ ਲੱਗੇਗਾ। ਜਦੋਂ ਤੁਸੀਂ ਖੁਦ ਨੂੰ ਪਹਿਲਾ ਦਰਜਾ ਦਿਓਗੇ, ਤਾਂ ਹੀ ਪੈਸਾ ਤੁਹਾਡੀ ਇੱਜ਼ਤ ਕਰੇਗਾ। Point number two, borrowing for luxuries. ਕਰਜ਼ੇ ਨਾਲ ਸ਼ੌਕ ਪੂਰੇ ਕਰਨੇ। ਸਮੱਸਿਆ: ਨਵਾਂ ਆਈਫੋਨ ਲਾਂਚ ਹੋਇਆ, ਦੋਸਤ ਨੇ ਨਵੀਂ ਬਾਈਕ ਲਈ ਜਾਂ ਤਿਉਹਾਰਾਂ ਤੇ ਆਨਲਾਈਨ ਸੇਲ ਲੱਗੀ ਤੇ ਅਸੀਂ ਝੱਟ ਕ੍ਰੈਡਿਟ ਕਾਰਡ ਕੱਢ ਲੈਂਦੇ ਹਾਂ ਜਾਂ ਈ ਐਮ I ਤੇ ਚੀਜ਼ ਖਰੀਦ ਲੈਂਦੇ ਹਾਂ। ਹੌਲੀ-ਹੌਲੀ ਇਹ ਕਿਸ਼ਤਾਂ ਇੰਨੀਆਂ ਵੱਧ ਜਾਂਦੀਆਂ ਹਨ ਕਿ ਸਾਡੀ ਅੱਧੀ ਤਨਖਾਹ ਇਹਨਾਂ ਨੂੰ ਭਰਨ ਵਿੱਚ ਹੀ ਚਲੀ ਜਾਂਦੀ ਹੈ। ਇਸ ਦੇ ਦੋ ਮੁੱਖ ਕਾਰਨ ਹਨ, ਇੱਕ ਸਮਾਜਿਕ ਦਬਾਅ ਅਤੇ ਦੂਜਾ ਕੰਪਨੀਆਂ ਦੀ marketing। Buy now pay later ਵਰਗੀਆਂ ਸਕੀਮਾਂ ਸਾਨੂੰ ਇਹ ਮਹਿਸੂਸ ਕਰਾਉਂਦੀਆਂ ਹਨ ਕਿ ਅਸੀਂ ਚੀਜ਼ ਮੁਫਤ ਵਿੱਚ ਹੀ ਲੈ ਰਹੇ ਹਾਂ। ਅਸੀਂ ਛੋਟੀ ਜਿਹੀ ਈ ਐਮ I ਦੇਖਦੇ ਹਾਂ, ਪਰ ਉਸ ਤੇ ਲੱਗਣ ਵਾਲੇ ਮੋਟੇ ਵਿਆਜ ਅਤੇ ਲੰਬੀ ਮਿਆਦ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ।
ਹੱਲ: Follow the thirty percent rule. ਤੀਹ ਪਰਸੈਂਟ ਦਾ ਨਿਯਮ ਬਣਾਓ। ਤੁਹਾਡੀਆਂ ਸਾਰੀਆਂ ਕਿਸ਼ਤਾਂ ਮਿਲਾ ਕੇ, ਘਰ ਦੇ ਲੋਨ ਨੂੰ ਛੱਡ ਕੇ, ਤੁਹਾਡੀ ਮਹੀਨੇ ਦੀ ਕਮਾਈ ਦੇ ਤੀਹ ਪਰਸੈਂਟ ਤੋਂ ਵੱਧ ਨਹੀਂ ਹੋਣੀਆਂ ਚਾਹੀਦੀਆਂ। ਕ੍ਰੈਡਿਟ ਕਾਰਡ ਦੀ ਵਰਤੋਂ ਸਿਰਫ ਸਹੂਲਤ ਲਈ ਕਰੋ, ਕਰਜ਼ੇ ਲਈ ਨਹੀਂ, ਅਤੇ ਹਮੇਸ਼ਾ ਪੂਰਾ ਬਿੱਲ ਸਮੇਂ ਸਿਰ ਭਰੋ। ਕੋਈ ਵੀ ਚੀਜ਼ ਖਰੀਦਣ ਤੋਂ ਪਹਿਲਾਂ ਤੀਹ ਦਿਨ ਇੰਤਜ਼ਾਰ ਕਰੋ। ਜੇ ਤੀਹ ਦਿਨਾਂ ਬਾਅਦ ਵੀ ਤੁਹਾਨੂੰ ਲੱਗੇ ਕਿ ਉਸ ਦੇ ਬਿਨਾਂ ਗੁਜ਼ਾਰਾ ਨਹੀਂ ਹੁੰਦਾ, ਤਾਂ ਹੀ ਖਰੀਦੋ। Point number three, ignoring emergency funds. EmergencyFund ਦੀ ਅਣਦੇਖੀ ਕਰਨਾ। ਸਮੱਸਿਆ: ਅਚਾਨਕ ਨੌਕਰੀ ਚਲੀ ਜਾਂਦੀ ਹੈ, ਪਰਿਵਾਰ ਵਿੱਚ ਕੋਈ ਬਿਮਾਰ ਹੋ ਜਾਂਦਾ ਹੈ ਜਾਂ ਗੱਡੀ ਦਾ ਵੱਡਾ ਖਰਚਾ ਆ ਜਾਂਦਾ ਹੈ। ਸਾਡੇ ਕੋਲ ਤਿਆਰੀ ਨਹੀਂ ਹੁੰਦੀ ਤੇ ਸਾਨੂੰ ਆਪਣੀ ਬਚਤ, ਜੇ ਕੋਈ ਹੋਵੇ, ਤੁੜਵਾਉਣੀ ਪੈਂਦੀ ਹੈ ਜਾਂ ਦੋਸਤਾਂ ਰਿਸ਼ਤੇਦਾਰਾਂ ਅੱਗੇ ਹੱਥ ਫੈਲਾਉਣਾ ਪੈਂਦਾ ਹੈ। ਕਾਰਨ: ਸਾਡੀ ਸੋਚ। ਸਾਨੂੰ ਲੱਗਦਾ ਹੈ ਕਿ ਮੇਰੀ ਨੌਕਰੀ ਪੱਕੀ ਹੈ, ਮੈਂ ਤਾਂ ਬਿਲਕੁਲ ਤੰਦਰੁਸਤ ਹਾਂ, ਮੇਰੇ ਨਾਲ ਅਜਿਹਾ ਕੁਝ ਨਹੀਂ ਹੋਵੇਗਾ। ਅਸੀਂ ਭਵਿੱਖ ਦੀ ਅਨਿਸ਼ਚਿਤਤਾ ਨੂੰ ਸਵੀਕਾਰ ਨਹੀਂ ਕਰਨਾ ਚਾਹੁੰਦੇ ਅਤੇ ਉਸ ਪੈਸੇ ਨੂੰ ਵੀ ਜੋ ਬਚਾ ਕੇ ਰੱਖਣਾ ਚਾਹੀਦਾ ਹੈ, ਖਰਚ ਕਰ ਦਿੰਦੇ ਹਾਂ। ਹੱਲ: EmergencyFund ਬਣਾਓ। ਇਹ ਤੁਹਾਡਾ ਸਭ ਤੋਂ ਪਹਿਲਾ ਵਿੱਤੀ ਕਦਮ ਹੋਣਾ ਚਾਹੀਦਾ ਹੈ। ਆਪਣੇ ਘੱਟੋ-ਘੱਟ ਛੇ ਮਹੀਨੇ ਦੇ ਜ਼ਰੂਰੀ ਖਰਚੇ, ਕਿਰਾਇਆ, ਬਿੱਲ, ਰਾਸ਼ਨ, ਕਿਸ਼ਤਾਂ ਦੇ ਬਰਾਬਰ ਪੈਸਾ ਇੱਕ ਅਜਿਹੇ ਖਾਤੇ ਵਿੱਚ ਰੱਖੋ ਜਿੱਥੋਂ ਤੁਸੀਂ ਇਸ ਨੂੰ ਚੌਵੀ ਘੰਟੇ ਵਿੱਚ ਕਢਵਾ ਸਕੋ, ਜਿਵੇਂ ਕਿ ਇੱਕ ਵੱਖਰੇ ਸੇਵਿੰਗ ਅਕਾਊਂਟ ਵਿੱਚ। ਇਸ ਪੈਸੇ ਨੂੰ ਕਦੇ ਵੀ ਸ਼ੇਅਰ ਬਾਜ਼ਾਰ ਵਿੱਚ ਨਾ ਲਗਾਓ। ਇਹ ਫੰਡ ਤੁਹਾਡਾ ਵਿੱਤੀ ਆਈ ਸੀ ਯੂ, ਮਤਲਬ EmergencyFund ਹੈ, ਜੋ ਤੁਹਾਨੂੰ ਕਿਸੇ ਵੀ ਸੰਕਟ ਵਿੱਚੋਂ ਬਾਹਰ ਕੱਢ ਲਵੇਗਾ। Point number four, LifestyleInflation. ਆਮਦਨੀ ਵਧੀ, ਖਰਚੇ ਵੀ ਵੱਧ ਗਏ। ਇਸ ਸਾਲ ਤਨਖਾਹ ਦਸ ਪਰਸੈਂਟ ਵਧੀ, ਅਸੀਂ ਖੁਸ਼ ਹੋਏ, ਪਰ ਨਾਲ ਹੀ ਅਸੀਂ ਆਪਣਾ ਫੋਨ ਅਪਗ੍ਰੇਡ ਕਰ ਲਿਆ, ਵੱਡੀ ਗੱਡੀ ਬਾਰੇ ਸੋਚਣ ਲੱਗੇ ਅਤੇ ਮਹਿੰਗੇ ਰੈਸਟੋਰੈਂਟ ਵਿੱਚ ਜਾਣਾ ਵਧਾ ਦਿੱਤਾ। ਨਤੀਜਾ, ਵਧੀ ਹੋਈ ਤਨਖਾਹ ਦੇ ਬਾਵਜੂਦ ਸਾਡੀ ਬਚਤ ਉੱਥੇ ਦੀ ਉੱਥੇ ਹੀ ਰਹਿ ਗਈ ਜਾਂ ਹੋਰ ਘਟ ਗਈ। ਇਸ ਨੂੰ LifestyleInflation ਕਹਿੰਦੇ ਹਨ। ਕਾਰਨ: ਇਹ ਮਨੁੱਖੀ ਸੁਭਾਅ ਹੈ। ਅਸੀਂ ਆਪਣੀ ਮਿਹਨਤ ਦਾ ਫਲ ਤੁਰੰਤ ਦੇਖਣਾ ਚਾਹੁੰਦੇ ਹਾਂ। ਸਾਨੂੰ ਲੱਗਦਾ ਹੈ ਕਿ ਇੱਕ ਬਿਹਤਰ ਜੀਵਨ ਸ਼ੈਲੀ ਹੀ ਤਰੱਕੀ ਦੀ ਨਿਸ਼ਾਨੀ ਹੈ। ਸੋਸ਼ਲ ਮੀਡੀਆ ਤੇ ਦੂਜਿਆਂ ਦੀ ਜ਼ਿੰਦਗੀਆਂ ਦੇਖ ਕੇ ਸਾਡੇ ਅੰਦਰ ਵੀ ਉਹੀ ਕੁਝ ਕਰਨ ਦੀ ਇੱਛਾ ਪੈਦਾ ਹੁੰਦੀ ਹੈ। ਹੱਲ: ਪੰਜਾਹ ਤੀਹ ਵੀਹ ਬਜਟ ਰੂਲ ਅਪਣਾਓ। ਆਪਣੀ ਤਨਖਾਹ ਦਾ ਪੰਜਾਹ ਪਰਸੈਂਟ ਆਪਣੀਆਂ ਜ਼ਰੂਰਤਾਂ ਤੇ, ਤੀਹ ਪਰਸੈਂਟ ਆਪਣੀਆਂ ਇੱਛਾਵਾਂ ਤੇ ਅਤੇ ਵੀਹ ਪਰਸੈਂਟ ਬਚਤ ਅਤੇ ਨਿਵੇਸ਼ ਤੇ ਖਰਚ ਕਰੋ। ਜਦੋਂ ਤੁਹਾਡੀ ਤਨਖਾਹ ਵਧੇ, ਤਾਂ ਇਸ ਵਾਧੇ ਦਾ ਘੱਟੋ-ਘੱਟ ਪੰਜਾਹ ਪਰਸੈਂਟ ਸਿੱਧਾ ਆਪਣੇ ਨਿਵੇਸ਼ ਵਿੱਚ ਵਧਾਓ। ਮੰਨ ਲਓ ਤੁਹਾਡੀ ਤਨਖਾਹ ਵਿੱਚ ਇੱਕ ਹਜ਼ਾਰ ਰੁਪਏ ਵਧੇ ਹਨ, ਤਾਂ ਤੁਸੀਂ ਆਪਣੇ ਨਿਵੇਸ਼ ਵਿੱਚ ਪੰਜ ਸੌ ਰੁਪਏ ਵਧਾਓ। ਅਸਲੀ ਅਮੀਰੀ ਇਹ ਨਹੀਂ ਕਿ ਤੁਸੀਂ ਕਿੰਨਾ ਮਹਿੰਗਾ ਫੋਨ ਵਰਤਦੇ ਹੋ। ਅਸਲੀ ਅਮੀਰੀ ਇਹ ਹੈ ਕਿ ਤੁਹਾਡੇ ਕੋਲ ਕਿੰਨੀ ਵਿੱਤੀ ਆਜ਼ਾਦੀ ਹੈ। Point number five, focusing only on saving, not earning. ਸਿਰਫ ਬਚਤ ਤੇ ਧਿਆਨ, ਕਮਾਈ ਨਾ ਵਧਾਉਣਾ। ਸਮੱਸਿਆ: ਅਸੀਂ ਘੰਟਿਆਂ ਬੱਧੀ ਸੋਚਦੇ ਹਾਂ ਕਿ ਸਬਜ਼ੀ ਕਿੱਥੋਂ ਸਸਤੀ ਮਿਲੇਗੀ, ਪੈਟਰੋਲ ਕਿਵੇਂ ਬਚਾਈਏ, ਪਰ ਅਸੀਂ ਇਹ ਨਹੀਂ ਸੋਚਦੇ ਕਿ ਅਸੀਂ ਆਪਣੀ ਮਹੀਨੇ ਦੀ ਆਮਦਨ ਨੂੰ ਹੋਰ ਕਿਵੇਂ ਵਧਾ ਸਕਦੇ ਹਾਂ। ਅਸੀਂ ਇੱਕੋ ਤਨਖਾਹ ਦੇ ਦਾਇਰੇ ਵਿੱਚ ਹੀ ਆਪਣੀ ਜ਼ਿੰਦਗੀ ਨੂੰ ਫਿੱਟ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਕਾਰਨ: ਕੰਫਰਟ ਜ਼ੋਨ, ਆਰਾਮਦਾਇਕ ਜ਼ੋਨ। ਇੱਕ ਨਵਾਂ ਹੁਨਰ ਸਿੱਖਣ ਜਾਂ ਸਾਈਡ ਤੇ ਕੋਈ ਕੰਮ ਸ਼ੁਰੂ ਕਰਨ ਵਿੱਚ ਮਿਹਨਤ ਲੱਗਦੀ ਹੈ, ਸਮਾਂ ਲੱਗਦਾ ਹੈ ਅਤੇ ਅਸਫਲ ਹੋਣ ਦਾ ਡਰ ਵੀ ਹੁੰਦਾ ਹੈ। ਇੱਕ ਨੌਂ ਤੋਂ ਪੰਜ ਦੀ ਨੌਕਰੀ ਸੁਰੱਖਿਅਤ ਮਹਿਸੂਸ ਹੁੰਦੀ ਹੈ, ਭਾਵੇਂ ਉਹ ਸਾਡੀਆਂ ਜ਼ਰੂਰਤਾਂ ਪੂਰੀਆਂ ਨਾ ਕਰ ਰਹੀ ਹੋਵੇ। ਹੱਲ: ਆਪਣੇ ਆਪ ਤੇ ਨਿਵੇਸ਼ ਕਰੋ। ਹਰ ਸਾਲ ਕੋਈ ਨਵਾਂ ਹੁਨਰ, ਸਕਿੱਲ ਸਿੱਖਣ ਦਾ ਟੀਚਾ ਰੱਖੋ ਜੋ ਤੁਹਾਨੂੰ ਪੈਸਾ ਕਮਾ ਕੇ ਦੇ ਸਕੇ, ਜਿਵੇਂ ਕਿ digital marketing, video editing, content writing ਜਾਂ ਆਨਲਾਈਨ ਟੀਚਿੰਗ। ਆਮਦਨ ਦੇ ਕਈ ਸਰੋਤ, ਮਲਟੀਪਲ ਸਟਰੀਮਸ ਆਫ ਇਨਕਮ ਬਣਾਓ। ਖਰਚੇ ਘਟਾ ਕੇ ਤੁਸੀਂ ਸਿਰਫ ਗੁਜ਼ਾਰਾ ਕਰ ਸਕਦੇ ਹੋ, ਪਰ ਆਮਦਨ ਵਧਾ ਕੇ ਤੁਸੀਂ ਆਪਣੇ ਸੁਪਨੇ ਪੂਰੇ ਕਰ ਸਕਦੇ ਹੋ। ਪੁਆਇੰਟ ਨੰਬਰ ਛੇ, ਡਿਲੇਇੰਗ ਇਨਵੈਸਟਮੈਂਟਸ। ਨਿਵੇਸ਼ ਨੂੰ ਟਾਲਣਾ, ਕੱਲ੍ਹ ਕਰਾਂਗੇ। ਸਮੱਸਿਆ: ਸਾਡੀ ਉਮਰ ਪੱਚੀ, ਤੀਹ, ਪੈਂਤੀ ਸਾਲ ਹੋ ਜਾਂਦੀ ਹੈ, ਪਰ ਅਸੀਂ ਨਿਵੇਸ਼ ਸ਼ੁਰੂ ਨਹੀਂ ਕਰਦੇ। ਅਸੀਂ ਹਮੇਸ਼ਾ ਸੋਚਦੇ ਹਾਂ ਕਿ ਜਦੋਂ ਥੋੜ੍ਹੇ ਹੋਰ ਪੈਸੇ ਆਉਣਗੇ ਤਾਂ ਉਦੋਂ ਸ਼ੁਰੂ ਕਰਾਂਗੇ, ਪਹਿਲਾਂ ਮਾਰਕੀਟ ਨੂੰ ਸਮਝ ਲਈਏ ਜਾਂ ਅਜੇ ਉਮਰ ਹੀ ਕੀ ਹੈ। ਇਹ ਸਭ ਤੋਂ ਵੱਡੀ ਗਲਤਫਹਿਮੀ ਹੈ ਜੋ ਸਾਨੂੰ ਦਹਾਕੇ ਪਿੱਛੇ ਲੈ ਜਾਂਦੀ ਹੈ। ਹੱਲ: ਕੰਪਾਊਂਡਿੰਗ ਦੀ ਤਾਕਤ ਨੂੰ ਸਮਝੋ, ਜਿਸ ਨੂੰ ਆਇਨਸਟੀਨ ਨੇ ਦੁਨੀਆ ਦਾ ਅੱਠਵਾਂ ਅਜੂਬਾ ਕਿਹਾ ਸੀ। ਇਹ ਬਰਫ਼ ਦੇ ਛੋਟੇ ਜਿਹੇ ਗੋਲੇ ਵਾਂਗ ਹੈ ਜੋ ਪਹਾੜ ਤੋਂ ਰੁੜ੍ਹ ਕੇ ਹੇਠਾਂ ਆਉਂਦੇ ਆਉਂਦੇ ਬਹੁਤ ਵੱਡਾ ਹੋ ਜਾਂਦਾ ਹੈ। ਨਿਵੇਸ਼ ਵਿੱਚ ਤੁਹਾਡਾ ਸਮਾਂ ਤੁਹਾਡੇ ਪੈਸੇ ਤੋਂ ਵੱਧ ਕੀਮਤੀ ਹੈ। ਅੱਜ ਹੀ ਭਾਵੇਂ ਸਿਰਫ ਪੰਜ ਸੌ ਰੁਪਏ ਦੀ ਐਸ ਆਈ ਪੀ ਨਾਲ ਇੰਡੈਕਸ ਫੰਡ ਵਿੱਚ ਨਿਵੇਸ਼ ਕਰੋ। ਆਪਣੀ ਜਾਣਕਾਰੀ ਲਓ ਤੇ ਸਹੀ ਜਾਣਕਾਰੀ ਨਾਲ ਇਨਵੈਸਟ ਕਰੋ। ਅੰਤ। ਤਾਂ ਦੋਸਤੋ, ਇਹ ਸਨ ਉਹ ਛੇ ਗਲਤੀਆਂ ਅਤੇ ਉਹਨਾਂ ਦੇ ਹੱਲ। ਜ਼ਿੰਦਗੀ ਇੱਕ ਮੈਰਾਥਨ ਹੈ, ਸੌ ਮੀਟਰ ਦੀ ਦੌੜ ਨਹੀਂ। ਛੋਟੇ-ਛੋਟੇ ਸਹੀ ਕਦਮ ਹੀ ਤੁਹਾਨੂੰ ਮੰਜ਼ਿਲ ਤੱਕ ਪਹੁੰਚਾਉਂਦੇ ਹਨ। ਪਹਿਲਾਂ ਖੁਦ ਲਈ ਬਜਟ ਬਣਾਓ, ਸ਼ੌਕ ਲਈ ਕਰਜ਼ਾ ਲੈਣ ਤੋਂ ਬਚੋ, ਛੇ ਮਹੀਨੇ ਦਾ EmergencyFund ਤਿਆਰ ਰੱਖੋ, ਲਾਈਫਸਟਾਈਲ ਨੂੰ ਆਮਦਨ ਤੋਂ ਪਿੱਛੇ ਰੱਖੋ, ਕਮਾਈ ਵਧਾਉਣ ਦੇ ਤਰੀਕੇ ਲੱਭੋ ਅਤੇ ਨਿਵੇਸ਼ ਅੱਜ ਤੋਂ ਹੀ ਸ਼ੁਰੂ ਕਰੋ। ਯਾਦ ਰੱਖਣਾ, ਤੁਹਾਡਾ ਭਵਿੱਖ ਤੁਹਾਡੀਆਂ ਰੋਜ਼ਾਨਾ ਦੀਆਂ ਆਦਤਾਂ ਨਾਲ ਬਣਦਾ ਹੈ। ਅੱਜ ਇੱਕ ਚੰਗੀ ਆਦਤ ਪਾਓ ਤੇ ਕੱਲ੍ਹ ਨੂੰ ਜ਼ਿੰਦਗੀ ਤੁਹਾਨੂੰ ਤੋਹਫਾ ਦੇਵੇਗੀ। ਉਮੀਦ ਹੈ ਇਹ ਜਾਣਕਾਰੀ ਤੁਹਾਡੇ ਕੰਮ ਆਵੇਗੀ। ਜੇ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰੋ ਅਤੇ ਆਪਣੇ ਸਾਰੇ ਦੋਸਤਾਂ ਨਾਲ ਸਾਂਝਾ ਕਰੋ ਜਿਨ੍ਹਾਂ ਦੀ ਤੁਸੀਂ ਪਰਵਾਹ ਕਰਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਕੱਲ੍ਹ ਨਾਲੋਂ ਬਿਹਤਰ ਤੇ। ਧੰਨਵਾਦ।